ਨੋਟਿਸ ਤੇ ਤੁਸੀਂ ਇੱਕ ਵਾਰੀ ਫੇਰ ਸਾਰੇ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਪਹੁੰਚੇ ਹੋ। ਅੱਜ ਹੈਲਥ ਦੇ ਵਿਸ਼ੇ ਤੇ ਇੱਕ ਦੋ ਵੱਡੇ ਐਲਾਨ ਨੇ ਜੋ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਤਾਂ ਕਿ ਤੁਹਾਡੇ ਥਰੂ ਅਸੀਂ ਪੂਰੀ ਦੁਨੀਆ ਦੇ ਵਿੱਚ ਇਹ ਮੈਸੇਜ ਦੇ ਸਕੀਏ ਕਿ ਅਸੀਂ ਸਾਡੀ ਪ੍ਰਾਇਓਰਟੀ ਜਿਹੜੀ ਹੈ ਹੈਲਥ, ਐਜੂਕੇਸ਼ਨ, ਇਨਫਰਾਸਟ੍ਰਕਚਰ ਤੇ ਰੋਜ਼ਗਾਰ, ਜਿਹੜਾ ਜਿਹੜੀਆਂ ਟੌਪ ਪੰਜ ਸਾਡੀਆਂ ਗਰੰਟੀਆਂ ਸੀ, ਉਹਨਾਂ 'ਚ ਅਸੀਂ ਹੋਰ ਅੱਗੇ ਵਧ ਰਹੇ ਹਾਂ। ਉਹਦੇ ਵਿੱਚ ਤਿੰਨ ਸਾਲਾਂ 'ਚ ਅਸੀਂ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਜਿਹੜੇ ਖੋਲ੍ਹੇ, ਦੋ ਦੋ ਸੌ ਹੋਰ ਜਾਂ ਹਜ਼ਾਰ ਹੋ ਜਾਣਾ ਆਉਣ ਵਾਲੇ ਦਿਨਾਂ 'ਚ। ਤੇ ਉੱਥੇ ਤੁਸੀਂ ਵਿਜ਼ਿਟ ਵੀ ਕੀਤਾ ਹੋਊਗਾ, ਬਹੁਤ ਸਾਰੇ ਤੁਸੀਂ ਕਵਰ ਵੀ ਕੀਤਾ, ਮੈਂ ਦੇਖਿਆ। ਦਵਾਈਆਂ ਦੀ ਜਿਹੜੀ ਅਵੇਲੇਬਿਲਟੀ ਉਹ ਤੀਹ ਪਰਸੈਂਟ ਤੋਂ ਹੁਣ ਸੌ ਪਰਸੈਂਟ ਤੱਕ ਹੋ ਗਈ, ਸਾਰੀਆਂ ਦਵਾਈਆਂ ਉੱਥੇ ਅਵੇਲੇਬਲ ਨੇ। ਤੇ ਜਦੋਂ ਤੱਕ ਫੁੱਟਫਾਲ ਦੀ ਗੱਲ ਹੈ, ਇਹ ਜਿਹੜੇ ਪ੍ਰਾਇਮਰੀ ਸਿਹਤ ਸੇਵਾਵਾਂ ਨੇ, ਇਹਦੇ 'ਚ ਪਹਿਲਾਂ ਚੌਂਤੀ ਲੱਖ ਲੋਕਾਂ ਦੀ ਗਿਣਤੀ ਹੋਈ ਸੀ ਤੇ ਕਰਦੇ ਕਰਾਉਂਦੇ ਹੁਣ ਇਸ ਵਕਤ ਇੱਕ ਕਰੋੜ ਅੱਸੀ ਲੱਖ ਜਿਹੜਾ ਬੰਦੇ ਉਹ ਆਮ ਆਦਮੀ ਕਲੀਨਿਕ 'ਚ ਆ ਕੇ ਚੈੱਕਅਪ ਕਰਵਾ ਕੇ ਠੀਕ ਹੋ ਕੇ ਜਾ ਚੁੱਕੇ ਨੇ। ਤੇ ਕੁਝ ਦਿਨ ਪਹਿਲਾਂ ਅਸੀਂ ਅਨਾਉਂਸਮੈਂਟ ਕੀਤੀ ਸੀ ਕਿ ਹਰੇਕ ਪਰਿਵਾਰ ਨੂੰ ਅਸੀਂ ਦਸ ਲੱਖ ਰੁਪਏ ਦਾ ਸਿਹਤ ਬੀਮਾ ਕਹਿ ਲਓ ਜਾਂ ਯੂਨੀਵਰਸਲ ਜਿਹੜੀ ਸਕੀਮ ਹੈ, ਯੂਨੀਵਰਸਲ ਸਿਹਤ ਬੀਮਾ, ਵੀ ਉਹ ਅਸੀਂ ਸ਼ੁਰੂ ਕਰਾਂਗੇ। ਤੇ ਇਹ ਯੋਜਨਾ ਜਿਹੜੀ ਹੈ, ਇਹ ਤੇ ਕੰਮ ਜਿਹੜਾ ਹੈ ਰਜਿਸਟ੍ਰੇਸ਼ਨ ਦਾ, ਇਹ ਕੱਲ੍ਹ ਤੋਂ ਸ਼ੁਰੂ ਹੋ ਜਾਊਗਾ। ਤਰਨਤਾਰਨ ਤੇ ਬਰਨਾਲਾ ਦੋ ਡਿਸਟ੍ਰਿਕਟਸ ਦੇ ਵਿੱਚ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋ ਜਾਊਗਾ ਤੇ ਜਿੱਥੇ ਸਾਰੇ ਨਿਵਾਸੀਆਂ ਨੂੰ ਸਿਹਤ ਕਾਰਡ ਜਿਹੜਾ ਉਹ ਬਣਾਵਾਂਗੇ ਜਾ ਕੇ, ਉੱਥੇ ਮੈਡੀਕਲ ਕੈਂਪ ਲੱਗਣਗੇ। ਲੋਕੀ ਜਿਹੜੇ ਨੇ ਇੱਕ ਸੌ ਅਠਾਈ ਥਾਵਾਂ ਤੇ ਤਰਨਤਾਰਨ 'ਚ ਤੇ ਲਗਭਗ ਇੰਨੀਆਂ ਥਾਵਾਂ ਤੇ ਬਰਨਾਲੇ ਜਿਹੜੇ ਕੈਂਪ ਲੱਗਣਗੇ, ਦੋ ਤਿੰਨ ਦਿਨ ਦੇ ਕੈਂਪ ਲੱਗਣਗੇ, ਤਾਂ ਕਿ ਕਿਸੇ ਨੂੰ ਵੀ ਰਜਿਸਟ੍ਰੇਸ਼ਨ ਕਰਾਉਣ ਵਾਸਤੇ ਘਰ ਤੋਂ ਦੂਰ ਨਾ ਜਾਣਾ ਪਵੇ। ਪ੍ਰਚਾਰ ਵੀ ਕੀਤਾ ਜਾਊਗਾ ਕੈਂਪ ਤੋਂ ਪਹਿਲਾਂ, ਚਾਹੇ ਗੁਰਦੁਆਰਾ ਸਾਹਿਬ ਦੇ ਸਪੀਕਰਾਂ 'ਚੋਂ, ਚਾਹੇ ਕੋਈ ਵੈਸੇ ਮੁਨਾਦੀ ਕਰਾਵਾਂਗੇ, ਤਾਂ ਕਿ ਹਰੇਕ ਬੰਦਾ ਜਿਹੜਾ ਉਹਦੇ ਤੱਕ ਇਹ ਰਜਿਸਟ੍ਰੇਸ਼ਨ ਕਰਾਉਣ ਵਾਸਤੇ, ਇਸ ਸਕੀਮ ਦਾ ਫਾਇਦਾ ਲੈਣ ਵਾਸਤੇ ਆਵਾਜ਼ ਪਹੁੰਚ ਸਕੇ ਤੇ ਉਹ ਕਿਸੇ ਵੀ ਟਾਈਮ ਆ ਕੇ ਆਪਣਾ, ਕੋਈ ਬਹੁਤ ਸਰਲ ਪ੍ਰਕਿਰਿਆ, ਕੋਈ ਔਖਾ ਪ੍ਰੋਸੈਸ ਨਹੀਂ ਹੈਗਾ। ਆਧਾਰ ਕਾਰਡ, ਵੋਟਰ ਕਾਰਡ ਜਾਂ ਫਿਰ ਪਾਸਪੋਰਟ ਕਾਰਡ ਦੀ ਇੱਕ ਫੋਟੋ ਲੈ ਕੇ ਆਉਣਾ ਬਸ, ਤਾਂ ਕਿ ਹੋਰ ਕਿਸੇ ਡਾਕੂਮੈਂਟ ਦੀ ਲੋੜ ਨਹੀਂ ਪੈਣੀ। ਤੇ ਦਸ ਤੋਂ ਬਾਰਾਂ ਦਿਨ ਦੇ ਵਿੱਚ ਵਿੱਚ ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਰਜਿਸਟ੍ਰੇਸ਼ਨ ਸਾਰੇ ਨਿਵਾਸੀਆਂ ਦੀ ਕੰਪਲੀਟ ਹੋ ਜਾਊਗੀ। ਤੇ ਫੀਡਬੈਕ ਮਿਲਣ ਤੋਂ ਬਾਅਦ ਇਸ ਪ੍ਰਕਿਰਿਆ 'ਚ ਸੁਧਾਰ ਵੀ ਕਰਾਂਗੇ, ਜੇ ਕੋਈ ਕਿਸੇ ਦਾ ਕੋਈ ਸੁਜੈਸ਼ਨ ਆਇਆ। ਫਿਰ ਉਸ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਕਰ ਦਾਂਗੇ ਅਸੀਂ। ਤੇ ਸਾਰੇ ਇਹ ਬੰਦ ਇਹ ਰਜਿਸਟ੍ਰੇਸ਼ਨ ਜਿਹੜੀ ਹੈ, ਇਹ ਕੰਪਲੀਟ ਹੋਣ ਤੋਂ ਬਾਅਦ ਸਕੀਮ ਸ਼ੁਰੂ ਹੋ ਜਾਊਗੀ। ਤੇ ਮੁੱਖ ਮੰਤਰੀ ਸਿਹਤ ਕਾਰਡ ਦੇ ਅਧੀਨ ਆ ਬੰਦ ਕਰ ਦੇ। ਰਜਿਸਟ੍ਰੇਸ਼ਨ ਤੋਂ ਬਾਅਦ ਹਰੇਕ ਨਾਗਰਿਕ ਜਿਹੜਾ ਹੈ, ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ ਦਸ ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ। ਸਰਕਾਰੀ ਕਰਮਚਾਰੀ, ਆਂਗਨਵਾੜੀ, ਆਸ਼ਾ ਵਰਕਰਾਂ ਵੀ ਇਸ ਸਕੀਮ ਦੇ ਵਿੱਚ ਸ਼ਾਮਲ ਹੋਣਗੀਆਂ, ਉਹਨਾਂ ਦੇ ਪਰਿਵਾਰ ਵੀ। ਤੇ ਮੈਂਬਰਾਂ ਦੀ ਗਿਣਤੀ ਦੀ ਕੋਈ ਸੀਮਾ ਨਹੀਂ ਹੈਗੀ। ਜਦੋਂ ਕੋਈ ਜੇ ਕੋਈ ਰੱਬ ਨਾ ਕਰੇ ਕੋਈ ਬਿਮਾਰੀ ਹੁੰਦੀ ਹੈ, ਤਾਂ ਜਿਹੜੇ ਪਰਿਵਾਰ ਦਾ ਮੈਂਬਰ ਹੈ ਉਹਦਾ ਇਲਾਜ ਜਿਹੜਾ ਉਹ ਦਸ ਲੱਖ ਦੇ ਸਕੀਮ ਦੇ ਅੰਡਰ ਆ ਜਾਊਗਾ। ਤੇ ਸਰਕਾਰੀ ਤੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਸੂਚੀਬੱਧ ਕੀਤੇ ਜਾਣਗੇ, ਇੰਪੈਨਲ ਕੀਤੇ ਜਾਣਗੇ। ਵੱਧ ਤੋਂ ਵੱਧ ਪ੍ਰਾਈਵੇਟ ਸਕੂਲ ਜਿਹੜੇ ਹਸਪਤਾਲਾਂ ਨੂੰ ਅਸੀਂ ਲਾਵਾਂਗੇ, ਜਿੰਨੇ ਮੈਕਸਿਮਮ ਹੋ ਸਕਦੇ ਨੇ। ਸਰਕਾਰੀ ਤਾਂ ਸਾਰੇ ਹੀ ਹੋਣਗੇ। ਤੇ ਇਸ ਸਕੀਮ ਦੇ ਅੰਡਰ ਦੋ ਹਜ਼ਾਰ ਸਿਹਤ ਪ੍ਰਕਿਰਿਆਵਾਂ ਤੇ ਆਪਰੇਸ਼ਨ ਵਗੈਰਾ ਵੀ ਸ਼ਾਮਲ ਹੋਣਗੇ ਵੱਡੇ। ਇਹ ਨਹੀਂ ਹੈਗਾ ਕਿ ਆਹ ਬਿਮਾਰੀ ਇਹ ਇਸ ਕਾਰਡ ਦੇ ਅੰਡਰ ਆ ਨਹੀਂ ਸਕਦੀ ਜੀ, ਆਹ ਬਿਮਾਰੀ ਇਸ ਕੰਡ ਨਾ, ਇਦਾਂ ਦਾ ਕੋਈ ਨਹੀਂ। ਬਾਕੀ ਤਾਂ ਪਹਿਲਾਂ ਹਜ਼ਾਰ ਮੁਹੱਲਾ ਕਲੀਨਿਕਾਂ ਚੋਂ ਹੀ ਖੰਘ, ਖਾਂਸੀ, ਬੁਖਾਰ ਜਾਂ ਛੋਟੀਆਂ ਮੋਟੀਆਂ, ਉਹ ਤਾਂ ਮੁਹੱਲਾ ਕਲੀਨਿਕਾਂ ਚੋਂ ਹੀ ਹੋ ਜਾਂਦੀਆਂ ਨੇ, ਉੱਥੇ ਵੀ ਸਾਰਾ ਕੁਝ ਫ੍ਰੀ ਹੈ ਤੇ ਬੜੇ ਕਾਮਯਾਬੀ ਨਾਲ ਚੱਲ ਰਹੇ ਨੇ। ਮੈਂ ਦੇਖ ਰਿਹਾ ਸੀ, ਕਿਸੇ ਕੋਈ ਪੱਤਰਕਾਰ ਗਿਆ ਸੀ ਉੱਥੇ ਅੰਦਰ, ਉਹਨੇ ਸਾਰਿਆਂ ਨੂੰ ਪੁੱਛਿਆ ਵੀ ਉੱਥੇ ਮਰੀਜ਼ਾਂ ਨੂੰ ਕਿ ਬਾਹਰੋਂ ਤਾਂ ਨਹੀਂ ਕੋਈ ਦਵਾਈ ਲਿਖੀ। ਕੋਈ ਦੂਜੀ ਵਾਰ ਆਇਆ ਸੀ, ਕੋਈ ਤੀਜੀ ਵਾਰ ਵੀ ਆਇਆ ਸੀ ਕਿ ਨਹੀਂ ਜੀ, ਸਾਨੂੰ ਕਦੋਂ ਕਿਸੇ ਇੱਕ ਨੇ ਵੀ ਜਵਾਬ ਨਹੀਂ ਦਿੱਤਾ ਇਹ ਗੱਲ ਕਿ ਸਾਨੂੰ ਬਾਹਰੋਂ ਕੋਈ ਚੀਜ਼ ਦਵਾਈ ਖਰੀਦਣੀ ਨਹੀਂ ਪਈ, ਇੱਥੋਂ ਹੀ ਮਿਲ ਜਾਂਦੀ ਹੈ ਸਾਨੂੰ। ਸੋ ਦੇਸ਼ ਦਾ ਪਹਿਲਾ ਸੂਬਾ ਹੋਊਗਾ ਜਿਹੜਾ ਹਰ ਪਰਿਵਾਰ ਨੂੰ ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਧਰਮ, ਜਾਤੀ ਜਾਂ ਕੋਈ ਹੋਰ ਕੋਈ ਪੈਰਾਮੀਟਰ ਨਹੀਂ ਹੈਗਾ। ਜਿਵੇਂ ਬਿਜਲੀ ਅਸੀਂ ਤਿੰਨ ਸੌ ਯੂਨਿਟ ਜਿਹੜੀ ਹੈ ਉਹ ਪਰ ਮੰਥ ਹਰ ਇੱਕ ਨੂੰ ਫ੍ਰੀ ਕੀਤੀ ਹੈ, ਮੀਟਰ ਨੂੰ ਮੀਟਰ ਨੂੰ ਫ੍ਰੀ ਕੀਤੀ ਹੈ, ਨਾ ਕਿ ਇਹ ਦੇਖ ਕੇ ਕਿ ਤੇਰੇ ਕੋਲ ਹਰਾ ਕਾਰਡ ਹੈ, ਨੀਲਾ ਕਾਰਡ ਹੈ, ਪੀਲਾ ਕਾਰਡ ਹੈ। ਅਸੀਂ ਮੀਟਰ ਦੇਖਦੇ ਹਾਂ। ਤੋ ਇਸੇ ਤਰ੍ਹਾਂ ਦਸ ਲੱਖ ਰੁਪਇਆ ਹਰ ਪਰਿਵਾਰ ਨੂੰ ਜਿਹੜਾ ਉਹਦੇ ਵਿੱਚ ਅੰਡਰ ਲਿਆ ਜਾਊਗਾ।
ਤੇ ਪੰਜਾਬ ਦੇ ਵਿੱਚ ਇਹ ਇਤਿਹਾਸਕ ਪਹਿਲ ਜਿਹੜੀ ਹੈ, ਉਹ ਦੇਸ਼ 'ਚ ਵੱਡੀ ਮਿਸਾਲ ਪੈਦਾ ਕਰੂਗੀ। ਤੇ ਇਸ ਵਕਤ ਕਿਉਂਕਿ ਕਾਫੀ ਹਿੱਸਾ ਪੰਜਾਬ ਦਾ ਹੜ੍ਹਾਂ 'ਚੋਂ ਬਾਹਰ ਨਿਕਲ ਰਿਹਾ, ਵੈਸੇ ਵੀ ਸਿਹਤ ਸੇਵਾਵਾਂ ਦੀ ਹੁਣ ਲੋੜ ਪੈਣੀ ਹੈ। ਅਸੀਂ ਹਰ ਰੋਜ਼ ਅੰਕੜੇ ਵੀ ਜਾਰੀ ਕਰਦੇ ਹਾਂ ਛੇ ਵਜੇ, ਸਾਢੇ ਛੇ ਵਜੇ ਦੇ ਕਰੀਬ ਕਿ ਅੱਜ ਇੱਥੇ ਕੈਂਪ ਲੱਗੇ, ਇੰਨੇ ਪਿੰਡਾਂ 'ਚ ਹੜ੍ਹ ਪ੍ਰਭਾਵਿਤ ਏਰੀਏ ਨੇ ਉਹ ਜਿਹੜੇ, ਇੰਨੇ ਪਿੰਡਾਂ 'ਚ ਗਏ ਆ, ਇੰਨੇ ਬੁਖਾਰ ਦੇ ਮਰੀਜ਼ ਨੇ, ਇੰਨੇ ਡਾਇਰੀਆ ਜਾਂ ਦਸਤ ਦੇ ਮਰੀਜ਼ ਨੇ, ਇੰਨੇ ਚਮੜੀ ਨਾਲ ਸੰਬੰਧਿਤ ਰੋਗਾਂ ਦੇ ਮਰੀਜ਼ ਆਏ ਸੀਗੇ, ਇੰਨੇ ਅੱਖਾਂ ਦੀ ਇਨਫੈਕਸ਼ਨ ਦੇ ਸੀਗੇ, ਤੇ ਇਲਾਜ ਉਹਨਾਂ ਦਾ ਉੱਥੇ ਚੱਲ ਰਿਹਾ। ਤੇ ਲੋਕਾਂ ਨੂੰ ਵੀ ਕਹਿੰਦੇ ਆ ਕਿ ਜੇ ਤੁਹਾਨੂੰ ਕੋਈ ਇਦਾਂ ਦਾ ਲੱਛਣ ਮਿਲਦੇ ਨੇ ਕੋਈ ਬੁਖਾਰ ਦੇ ਜਾਂ ਚਮੜੀ ਨਾਲ ਰਿਲੇਟਡ ਕੋਈ, ਤਾਂ ਫੌਰਨ ਜਿਹੜਾ ਆਪਣੇ ਜਲਦੀ ਤੋਂ ਜਲਦੀ ਜਿੰਨਾ ਹੋ ਸਕਦਾ ਕਿ ਆਪਣੇ ਨੇੜੇ ਦੇ ਕੈਂਪ ਦੇ ਵਿੱਚ ਜਾ ਕੇ ਦਵਾਈ ਲੈ ਲਓ। ਦਵਾਈਆਂ ਅਸੀਂ ਅਵੇਲੇਬਲ ਕਰਾ ਰੱਖੀਆਂ ਨੇ ਉੱਥੇ। ਤੇ ਇਹ ਦਸ ਲੱਖ ਵਾਲੀ ਸਕੀਮ ਜਦੋਂ ਲਾਗੂ ਹੋ ਗਈ ਤਾਂ ਉਹਦੇ ਇਹਦੇ ਵਾਸਤੇ ਕੋਈ ਜੇ ਕਿਸੇ ਦਾ ਰਹਿ ਵੀ ਗਿਆ, ਜੋ ਸਕੀਮ ਲਾਗੂ ਜਿਸ ਦਿਨ ਹੋ ਗਈ ਉਸ ਤੋਂ ਬਾਅਦ ਜੇ ਕਿਸੇ ਦਾ ਰਜਿਸਟ੍ਰੇਸ਼ਨ ਰਹਿ ਵੀ ਗਈ, ਤਾਂ ਜ਼ਰੂਰੀ ਨਹੀਂ ਹੈਗਾ ਕਿ ਉਹ ਉਹਦੇ ਕੋਲੇ ਉਹ ਕਾਰਡ ਹੋਵੇ। ਨਹੀਂ ਵੀ ਹੈਗਾ ਤਾਂ ਉਹ ਵੋਟਰ ਕਾਰਡ ਜਾਂ ਆਧਾਰ ਕਾਰਡ ਲੈ ਕੇ ਵੀ ਆਪਣਾ ਇਲਾਜ ਵਾਸਤੇ ਦਿਖਾ ਕੇ ਉੱਥੇ ਕਰਾ ਸਕਦਾ ਤੇ ਇਲਾਜ ਕਰਾ ਕੇ ਉਹ ਘਰੇ ਆ ਜੇ, ਬਾਕੀ ਸਾਰਾ ਹਿਸਾਬ ਕਿਤਾਬ ਸਰਕਾਰ ਕਰੂਗੀ। ਬੜਾ ਇਤਿਹਾਸਕ ਕਦਮ ਹੈ। ਤੇ ਇਹ ਕੱਲ੍ਹ ਤੋਂ ਅਸੀਂ ਬਰਨਾਲਾ ਤੇ ਤਰਨਤਾਰਨ ਜ਼ਿਲ੍ਹੇ ਦੇ ਅਸੀਂ ਰਜਿਸਟ੍ਰੇਸ਼ਨ ਸ਼ੁਰੂ ਕਰ ਰਹੇ ਹਾਂ। ਉਹਦੇ ਤੋਂ ਜਿਹੜਾ ਰਿਸਪੌਂਸ ਮਿਲੂਗਾ, ਉਹ ਤੋਂ ਬਾਅਦ ਅਸੀਂ ਸਾਰੇ ਪੰਜਾਬ ਸ਼ੁਰੂ ਕਰ ਦਾਂਗੇ। ਉਸ ਤੋਂ ਬਾਅਦ ਸਕੀਮ ਜਿਹੜੀ ਲਾਗੂ ਹੋ ਜਾਊ। ਹਾਂਜੀ, ਦੇਖੋ, ਇਹਦੇ ਵਿੱਚ ਮੈਂ ਅਸੀਂ ਤੁਹਾਨੂੰ ਲਿਸਟ ਜਾਰੀ ਕਰ ਦਾਂਗੇ, ਸਾਰੇ ਹਸਪੀਟਲਾਂ ਦੀ ਇੱਕ ਲਿਸਟ ਵੀ ਦੇ ਦਾਂਗੇ ਤੁਹਾਨੂੰ ਕਿ ਪ੍ਰਾਈਵੇਟ ਕਿਹੜੇ ਕਿਹੜੇ ਹਸਪਤਾਲ ਨੇ, ਤਾਂ ਕਿ ਉਹਨਾਂ ਲੋਕਾਂ ਨੂੰ ਵੀ ਪਤਾ ਹੋਵੇ। ਇਹ ਨਾ ਹੋਵੇ ਕਿ ਉਹ ਕਿਸੇ ਹਸਪਤਾਲ ਚਲੇ ਗਏ, ਉਹ ਕਹਿੰਦੇ ਅਸੀਂ ਤਾਂ ਵਿੱਚ ਆਉਂਦੇ ਹੀ ਨਹੀਂ, ਤੇ ਉਹ ਫਿਰ ਕਾਰਡ ਬਣਾਉਣ ਦਾ ਕੀ ਫਾਇਦਾ ਹੋਇਆ? ਅਸੀਂ ਉਹ ਅਸੀਂ ਹਰੇਕ
ਇਹਦੇ ਲਈ ਉਹ ਪਰਿਵਾਰ ਦਾ ਮੁਖੀ ਦਾ ਕਾਰਡ ਬਣੇਗਾ ਕਿ ਸਾਰੇ ਮੈਂਬਰਾਂ ਦਾ ਕਾਰਡ ਬਣੇਗਾ ਜੀ?
ਫੈਮਿਲੀ ਦਾ ਕਾਰਡ ਬਣਾਉ ਨਾ, ਉਹਦੇ 'ਚ ਕੋਈ ਲਿਮਟ ਨਹੀਂ ਹੈਗੀ ਜੀ। ਮਤਲਬ
ਕਾਰਡ ਬਣੇਗਾ ਪਰਿਵਾਰ ਦੇ ਮੁਖੀ ਦਾ ਕਿ ਸਾਰੇ ਮੈਂਬਰਾਂ ਦਾ?
ਨਹੀਂ, ਵੱਖਰਾ ਇੱਕ ਕਾਰਡ, ਇੱਕ ਇੱਕ ਪਰਿਵਾਰ ਨੂੰ ਇੱਕ ਕਾਰਡ ਬਣੂਗਾ ਜੀ ਉਹਦੇ। ਹਾਂ, ਮਤਲਬ ਜਿਵੇਂ ਲਾ ਲਓ, ਹਾਂ, ਉਹਦੇ 'ਚ ਲਿਖਿਆ ਹੋਊਗਾ ਕਿ ਕਿਹੜੇ ਕਿਹੜੇ ਉਹਦੇ ਮੈਂਬਰ ਨੇ ਉਹ
ਪਰ ਮੈਂਬਰ ਦਸ ਲੱਖ ਰੁਪਇਆ ਪਰਿਵਾਰ।
ਪਰ ਪਰਿਵਾਰ ਪਰਿਵਾਰ ਹਾਂਜੀ।
ਸਰ, ਜਦੋਂ ਰਜਿਸਟ੍ਰੇਸ਼ਨ ਹੋਊਗੀ, ਰਜਿਸਟ੍ਰੇਸ਼ਨ ਦੇ ਕਿੰਨਾ ਦਿਨਾਂ ਦੇ ਵਿੱਚ ਪਰਿਵਾਰ ਤੱਕ ਕਾਰਡ ਜਿਹੜਾ ਪਹੁੰਚਦਾ ਕੀਤਾ ਜਾਊਗਾ?
ਉਹ ਤਾਂ ਉਹ ਤਾਂ ਅੱਜ ਕੱਲ੍ਹ ਡਿਜੀਟਲ ਕੰਮ ਹੈ ਜੀ, ਉਹ ਤਾਂ ਕੋਈ ਪ੍ਰੋਬਲਮ ਨਹੀਂ। ਨਾਮ ਚਾਹੀਦਾ ਹੈ, ਫੈਮਿਲੀ ਦੇ ਮੈਂਬਰਾਂ ਦੀ ਗਿਣਤੀ ਚਾਹੀਦੀ ਹੈ, ਉਹਨਾਂ ਦੇ ਨਾਮ ਚਾਹੀਦੇ, ਬਸ that's it.
ਜੀ, ਅੱਜ ਜਿਹੜਾ ਆਯੁਸ਼ਮਾਨ ਕਾਰਡ ਬਣਿਆ ਸੀ, ਉਹ 'ਚ ਇੱਕ ਫੈਮਿਲੀ ਆਈਡੀ ਬਣਾਈ ਗਈ ਸੀਗੀ। ਜਿਹੜਾ ਆਯੁਸ਼ਮਾਨ ਕਾਰਡ ਬਣਿਆ ਸੀਗਾ, ਉਸ 'ਚ ਇੱਕ ਫੈਮਿਲੀ ਆਈਡੀ ਬਣਾਈ ਗਈ ਸੀ, ਉਸ 'ਚ ਪਹਿਲੇ ਸਾਰੇ ਫੈਮਿਲੀ ਮੈਂਬਰਸ ਐਡ ਕਰਨੇ ਪੈਂਦੇ ਸੀਗੇ, ਫੇਰ ਫਾਇਦਾ ਮਿਲ ਪਾਉਂਦਾ ਸੀਗਾ। ਕੀ ਇਹ ਕੁਝ
ਨਹੀਂ, ਅਸੀਂ ਕੋਈ ਕੰਪਲਿਕੇਸ਼ਨ ਨਹੀਂ ਰੱਖੀ। ਅਸੀਂ ਫੈਮਿਲੀ ਦਾ ਕਾਰਡ ਬਣਾਤਾ, ਉਹਦੇ 'ਚ ਕਿੰਨੇ ਮੈਂਬਰ ਨੇ।
ਕਾਰਡ ਦੀ ਪ੍ਰੋਬਲਮ ਹੈਗੀ ਹੈ ਤੇ ਰਾਸ਼ਨ ਕਾਰਡ ਕਰਕੇ ਵੀ ਕੀ ਦਿੱਕਤ ਆ ਹੈਗੀ
ਨਹੀਂ ਨਹੀਂ, ਕੋਈ ਇਦਾਂ ਦੀ ਦਿੱਕਤ ਨਹੀਂ, ਉਹ ਰਾਸ਼ਨ ਕਾਰਡ ਨਾਲ ਲਿੰਕ ਨਹੀਂ ਕੋਈ ਇਹਦਾ।
ਪ੍ਰਾਈਵੇਟ ਹਸਪੀਟਲ ਨੇ, ਵੱਡੇ ਪ੍ਰਾਈਵੇਟ ਹਸਪੀਟਲਾਂ ਨੂੰ ਵੀ ਇਸ ਦੇ ਨਾਲ।
ਅਸੀਂ ਸਾਰੀ ਲਿਸਟ ਜਾਰੀ ਕਰਾਂਗੇ। ਫਿਲਹਾਲ ਪੰਜ ਸੌ ਤੋਂ ਉੱਪਰ ਹਸਪਤਾਲ ਤਾਂ ਪੈਨਲ ਹੋ ਗਏ, ਪੰਜ ਸੌ ਹੋਰ ਕਰਕੇ ਹਜ਼ਾਰ ਇਹ ਕਰ ਦਾਂਗੇ। ਸਰਕਾਰੀ ਸਾਰੇ ਹੀ ਨੇ, ਤਹਿਸੀਲ ਦੇ ਵੀ ਤੇ ਜਿਹੜੇ ਬਲਾਕ ਲੈਵਲ ਦੇ ਵੀ, ਡਿਸਟ੍ਰਿਕਟ ਲੈਵਲ ਦੇ ਵੀ, ਜਿੰਨੇ ਵੀ ਸਰਕਾਰੀ ਹਸਪਤਾਲ ਨੇ ਉਹਦਾ ਸਾਰੇ ਕੋਲ।
ਪੂਰੇ ਪੰਜਾਬ 'ਚ ਕਦੋਂ ਰਜਿਸਟ੍ਰੇਸ਼ਨ ਖਤਮ ਹੋ ਜਾਏਗੀ, ਕਦੋਂ ਤੱਕ ਕੰਪਲੀਟ ਕਰ ਲਿੱਤਾ ਜਾਏਗਾ?
ਪੂਰੇ ਪੰਜਾਬ ਕਦ ਤੱਕ ਕੰਮ
ਦੋ ਤੱਕ।
ਦੇਖੋ, ਇਹ ਬਾਰਾਂ ਬਾਰਾਂ ਦਸ ਤੋਂ ਬਾਰਾਂ ਦਿਨਾਂ ਦੇ ਵਿੱਚ ਇਹ ਦੋ ਜ਼ਿਲ੍ਹਿਆਂ ਦਾ ਜਿਹੜਾ, ਕਿਉਂਕਿ ਇਹਨਾਂ ਇਹਨਾਂ ਦਾ ਸਾਡੇ ਕੋਲ ਪਾਇਲਟ ਆ ਜਾਊ, ਸਮਝ ਲਓ ਕੀ ਕੀ ਦਿੱਕਤਾਂ ਆਈਆਂ ਲੋਕਾਂ ਨੂੰ, ਕੀ ਕੀ ਹੋਰ ਸਵਾਲ ਪੁੱਛੇ ਜਾਂ ਕੀ ਉਹ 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 ਤੋਂ ਸੁਧਾਰ ਕਰਕੇ ਨਾਲ ਦੀ ਨਾਲ ਅਸੀਂ ਫਿਰ ਸਾਰੇ ਪੰਜਾਬ ਸ਼ੁਰੂ ਕਰ ਦਾਂਗੇ।
ਟੋਟਲ ਕੈਸ਼ਲੈਸ ਰਹੇਗਾ ਜੀ?
Total cashless.
Sir, insurance ਕੰਪਨੀਆਂ ਕੌਣ ਸੀ ਹੈ
Punjab
ਹਾਂਜੀ
ਔਨ ਬੋਰਡ? ਕਿਹੜੀ ਇੰਸ਼ੋਰੈਂਸ ਕੰਪਨੀਆਂ ਨੇ ਔਨ ਬੋਰਡ ਇਸ ਇਸ ਚੀਜ਼ ਵਾਸਤੇ?
ਹਾਂਜੀ,
ਇੰਸ਼ੋਰੈਂਸ ਕੰਪਨੀਆਂ ਕਿਹੜੀਆਂ ਨੇ ਸਰ ਔਨ ਬੋਰਡ? ਕਿਹੜੀ ਇੰਸ਼ੋਰੈਂਸ ਕੰਪਨੀ?
ਸਾਰੀ ਇਹਦੀ ਡਿਟੇਲ ਜਿਹੜੀ ਹੈ ਇੰਸ਼ੋਰੈਂਸ ਦੀ, ਹਸਪੀਟਲ ਇੰਪੈਨਲ ਦੀ, ਕਿਹੜੇ ਕਿਹੜੇ ਨੇ, ਉਹ ਸਾਰੀ ਡਿਟੇਲ ਤੁਹਾਨੂੰ ਅਸੀਂ ਇੱਕ ਅਲੱਗ ਤੋਂ ਪੀਸੀ ਕਰਕੇ ਦੱਸ ਦਾਂਗੇ। ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਅਸੀਂ ਕਿੱਥੇ ਜਾਣਾ ਹੈ, ਤੇ ਹੋ ਸਕਦਾ ਨਾਲ ਦਾ ਹੀ ਹਸਪਤਾਲ ਹੋਵੇ ਜਿਹੜਾ ਜਿੱਥੇ ਉਹ ਚਲੇ ਗਏ ਉਹਦੇ ਨਾਲ ਦੇ ਹਸਪਤਾਲ ਇੰਪੈਨਲ ਹੋਵੇ, ਇਹ ਹੋਵੇ ਨਾ ਤਾਂ ਫਿਰ ਇਹ ਨਾ ਹੋਵੇ ਕਿ ਉਹਨਾਂ ਨੂੰ ਕੋਈ ਨਿਰਾਸ਼ਤਾ ਹੱਥ ਲੱਗੇ ਕਿ ਅਸੀਂ ਤਾਂ ਵਿੱਚ ਆਏ ਨਹੀਂ ਜੀ ਉਹਦੇ ਇਲਾਜ ਦੇ।
ਜੇ ਬਰਨਾਲਾ ਤੇ ਤਰਨਤਾਰਨ ਲੱਗੇ ਤਾਂ ਪੂਰੇ ਪੰਜਾਬ ਦਾ ਕਦ ਤੱਕ ਹੋ ਜਾਏਗਾ?
ਬਸ ਉਸ ਤੋਂ ਬਾਅਦ ਜਦੋਂ ਜਦੋਂ ਤੋਂ ਇਹ ਆ ਗਿਆ ਫੀਡਬੈਕ ਸਾਡੇ ਕੋਲੇ ਦਸ ਤੋਂ ਬਾਰਾਂ ਦਿਨਾਂ ਦੇ ਵਿੱਚ, ਉਹ ਤੋਂ ਬਾਅਦ ਜੇ ਕੋਈ ਸੁਜੈਸ਼ਨ ਨੇ ਸੁਧਾਰ ਕਰਕੇ ਜਾਂ ਕੋਈ ਵੀ ਆਹ ਆਹ ਲੋਕਾਂ ਨੂੰ ਉੱਥੇ ਜਦੋਂ ਕਾਰਡ ਬਣਾਉਂਦੇ ਸੀਗੇ ਤਾਂ ਆਹ ਲੋਕਾਂ ਨੇ ਪੁੱਛਿਆ, ਜਿਵੇਂ ਤੁਸੀਂ ਅੱਜ ਪੁੱਛ ਰਹੇ ਹੋ, ਲਗਭਗ ਇਹ ਵੀ ਇੱਕ ਸੁਧਾਰ ਦੀ ਉਹ ਪ੍ਰਕਿਰਿਆ ਹੈ ਕਿ ਕਿੰਨੇ ਹਸਪਤਾਲ ਹੋਣਗੇ, ਕਦੋਂ ਤੱਕ ਹੋ ਜਾਊਗਾ ਜਾਰੀ। ਉਸ ਤੋਂ ਬਾਅਦ ਸਾਰੇ ਪੰਜਾਬ 'ਚ ਅਸੀਂ ਕਰਕੇ ਬਸ ਫਿਰ ਸ਼ੁਰੂ ਕਰ ਦਾਂਗੇ।
ਸਰ, ਹੋਰਡਿੰਗ ਬੋਰਡਾਂ ਦੇ ਵਿੱਚ ਲਿਖਿਆ ਪੰਜਾਬੀ ਪਰਿਵਾਰ ਨੂੰ ਮਿਲੇਗਾ ਦਸ ਲੱਖ ਦਾ, ਇਹ ਪੰਜਾਬੀਆਂ ਲਈ ਹੋਵੇਗਾ ਜੀ?
ਜਿਹੜਾ ਹੁਣ ਜਿਹਦੇ ਕੋਲ ਵੋਟਰ ਕਾਰਡ ਹੈ ਇੱਥੇ ਆਧਾਰ ਕਾਰਡ, ਉਹਦੇ ਵੋਟਰ ਕਾਰਡ ਤਾਂ ਪੰਜਾਬੀ ਦੇ ਕੋਲ ਹੋਊਗਾ।
ਸਾਹਿਬ, ਸੀਐਮ ਸਾਹਿਬ, ਜਿਹੜੇ ਅ, ਹਿਮਾਚਲ ਦੇ ਬਹੁਤ ਸਾਰੇ ਜਿਹੜੇ ਵੋਟਰ ਨੇ, ਉਹਨਾਂ ਨੇ ਇੱਧਰ ਜਾਂ ਪ੍ਰਾਪਰਟੀ ਜਾਂ ਡਰਾਈਵਿੰਗ ਲਾਇਸੈਂਸ ਬਣਾਉਣ ਲਈ ਇੱਥੋਂ ਦੇ ਆਧਾਰ ਕਾਰਡ ਬਣਾ ਲੈਂਦੇ ਨੇ।
ਉਹ ਤਾਂ ਪਤਾ ਕੀ ਹੈ, ਜੇ ਇੱਦਾਂ ਕੋਈ ਕਿਸੇ ਨੇ ਫਲੋਟਿੰਗ ਆਧਾਰ ਕਾਰਡ ਬਣਾ ਰੱਖਿਆ, ਉਹ ਤਾਂ ਅਸੀਂ ਵੈਰੀਫਾਈ ਕਰਾਂਗੇ ਨਾ। ਉਹ ਇੱਦਾਂ ਥੋੜ੍ਹੀ ਕਰ ਦਾਂਗੇ ਤੁਸੀਂ। ਉਹ ਤਾਂ ਜਿਹੜੇ ਪੰਜਾਬ ਦੇ ਬਾਸ਼ਿੰਦੇ ਨੇ, ਵੋਟਰ ਕਾਰਡ ਨੇ, ਪਤਾ ਲੱਗ ਜਾਂਦਾ ਪਿੰਡ 'ਚ ਜਦੋਂ ਕੈਂਪ ਲਾਵਾਂਗੇ ਸਾਰੇ ਪਿੰਡ ਨੂੰ ਪਤਾ ਹੁੰਦਾ ਜੀ ਇੱਕ ਦੂਜੇ ਦਾ ਕਿ ਕਦੋਂ ਤੋਂ ਰਹਿੰਦਾ ਜਾਂ ਆਉਂਦਾ ਜਾਂਦਾ ਰਹਿੰਦਾ ਜਾਂ ਕਦੇ ਆਇਆ ਤਾਂ ਹੈ ਨਹੀਂ ਜਾਂ ਹਾੜੀ ਸਾਉਣੀ ਆਉਂਦਾ ਕਈ, ਤਾਂ ਫਿਰ ਉਸ ਹਿਸਾਬ ਨਾਲ ਵੈਰੀਫਿਕੇਸ਼ਨ ਕਰ ਲਾਂਗੇ।
ਸਰ, ਜਿਵੇਂ ਰਾਸ਼ਨ ਕਾਰਡਾਂ ਦੇ ਵਿੱਚ ਦਿੱਕਤ ਆ ਰਹੀ ਹੈ, ਕਈ ਮੈਂਬਰ ਨੇ ਜਿਹੜੇ ਉਹਨਾਂ ਦੇ ਵਿੱਚ ਸ਼ਾਮਿਲ ਨਹੀਂ ਕੀਤੇ ਗਏ। ਬਹੁਤ ਸਾਰੀਆਂ ਮਤਲਬ ਕਿ ਜਿਹਨਾਂ ਦੇ ਹੈ ਕਿ ਛੇ ਛੇ ਸਾਲ ਵਿਆਹ ਨੂੰ ਹੋ ਗਏ ਤੇ ਉਹਨਾਂ ਦੇ ਬੱਚੇ ਵੀ ਹੋ ਗਏ, ਉਹ ਵੀ ਹਾਲੇ ਉਹਨਾਂ ਦੇ ਵਿੱਚ ਇਨਵੋਲਵ ਨਹੀਂ ਕੀਤੇ ਗਏ। ਤਾਂ ਕੀ ਜਿਹੜੀ ਹੁਣ ਨਵਾਂ ਕਾਰਡ ਬਣੇਗਾ ਤਾਂ ਇਹ ਤਾਂ ਨਹੀਂ ਹੋਏਗਾ ਕਿ ਉਹਨਾਂ ਨੇ ਕੀ ਦਿੱਤਾ ਜਾਏਗਾ, ਜੇਕਰ ਤੁਹਾਡਾ ਰਾਸ਼ਨ ਕਾਰਡ ਦੇ ਵਿੱਚ ਨਾਮ ਨਹੀਂ ਹੈ?
ਰਾਸ਼ਨ ਕਾਰਡਾਂ ਦੇ ਕੋਈ ਲਿੰਕ ਹੀ ਨਹੀਂ ਜੀ। ਰਾਸ਼ਨ ਕਾਰਡ ਕਿਉਂ ਦੇਖਾਂਗੇ ਅਸੀਂ? ਅਸੀਂ ਤਾਂ ਜਾ ਕੇ ਕੈਂਪ ਲਾ ਕੇ ਉਹਦੇ ਨਵੇਂ ਬਣਾ ਰਹੇ ਨੇ। ਉਹ ਤਾਂ ਜੇ ਕੋਈ ਫਰਜ਼ ਕਰ ਲਓ ਕੋਈ ਪਰਸੋਂ ਆਇਆ ਕੋਈ ਜੀ, ਕਿਸੇ ਦਾ ਪਰਸੋਂ ਵਿਆਹ ਹੋਇਆ ਤੇ ਉੱਥੇ ਇੱਕ ਨਵਾਂ ਪਰਿਵਾਰ ਦਾ ਮੈਂਬਰ ਜਿਹੜਾ ਉਹਦਾ ਉਹਦਾ ਵੀ ਨਾਂ ਪਾਊਗਾ ਵਿੱਚ।
ਮਾਨ ਸਾਹਿਬ, ਜੀਐਸਟੀ ਤੇ ਪ੍ਰਧਾਨ ਮੰਤਰੀ ਨੇ ਰਿਲੀਫ ਦਿੱਤੀ ਹੈ, ਅਨਾਉਂਸ ਕੀਤਾ ਹੈ ਕਿ ਸਲੈਬ ਘਟਾਤੀ ਹੈ, ਉਸ ਨੂੰ ਫੈਸਲਾ ਕਿਵੇਂ ਦੇਖਦੇ?
ਜੀਐਸਟੀ ਲੈ ਕੇ ਕੌਣ ਆਇਆ ਸੀਗਾ? ਆਪ ਹੀ ਲਿਆਉਂਦੇ ਨੇ, ਉੱਦੇ ਕਹਿੰਦੇ ਨੇ ਮਾਸਟਰ ਕਾਰਡ ਹੈ, ਠੀਕ ਹੈ ਨਾ? ਆਪ ਹੀ ਵਿੱਚੋਂ ਕੱਢ ਕਹਿੰਦੇ ਕਹਿੰਦੇ ਇਹ ਵੀ ਮਾਸਟਰ ਕਾਰਡ ਹੈ, ਮਾਸਟਰ ਸਟ੍ਰੋਕ ਹੈ, ਹਨਾ? ਤੋ ਮਾਸਟਰ ਸਟ੍ਰੋਕ ਚਲਾਈ ਜਾਂਦੇ ਨੇ, ਆਪ ਹੀ ਵਧਾ ਦਿੰਦੇ ਨੇ, ਆਪ ਹੀ ਘਟਾ ਦਿੰਦੇ ਨੇ।
ਸਰ, ਉਹ ਕਹਿ ਰਹੇ ਮਹਿੰਗਾਈ ਕਮ ਹੋਗੀ, इससे महंगाई से ਰਾਹਤ।
ਤੇ ਫਿਰ ਜੀਐਸਟੀ ਲੈਂਦੀ ਕਿਉਂ ਸੀ? ਜਿਹਦਾ ਮਤਲਬ ਉਹਦੇ ਕਿਉਂ ਨਹੀਂ ਦੱਸਿਆ ਕਿ ਮਹਿੰਗਾਈ ਵਧੂਗੀ ਇਹਦੇ ਨਾਲ? ਸੋ ਇਹ ਤਾਂ ਆਪ ਹੀ ਕਹਿੰਦੇ ਨੇ ਅੱਜ ਇਹ ਕਰਨ ਨਾਲ ਕਮਾਲ ਹੋ ਗਈ, ਆਪ ਹੀ ਉਹ ਸਕੀਮ ਨੂੰ ਵਾਪਸ ਲੈ ਕੇ ਕਹਿੰਦੇ ਨੇ ਅੱਜ ਇਹ ਕਰਨ ਨਾਲ ਕਮਾਲ ਹੋ ਗਈ। ਸੋ ਜੀਐਸਟੀ ਦੇ ਪੈਸੇ ਤਾਂ ਦੇ ਦੇਣ, ਰਾਜਾਂ ਦੇ ਜਿਹੜੇ ਹੱਕ ਨੇ ਉਹ ਤਾਂ ਬਣਦੇ ਨੇ, ਉਹ ਤਾਂ ਦੇ ਦੇਣ ਪਹਿਲਾਂ।
C M ਸਾਹਿਬ, ਕੱਲ ਸੁਨੀਲ ਜਾਖੜ ਉਹਨਾਂ ਨੇ ਇੱਕ ਪੀਸੀ ਕੀਤੀ, ਉਹਨਾਂ ਨੇ ਫਿਰ ਮਾਧੋਪੁਰ ਮਾਧੋਪੁਰ ਹੈਡਵਰਕਸ ਉੱਤੇ ਸਵਾਲ ਚੁੱਕੇ। ਕਹਿੰਦੇ ਕਿ ਜਦੋਂ ਉਹ ਗੇਟ ਖੁੱਲਿਆ ਸੀਗਾ, ਕਹਿੰਦੇ ਉਹ ਗੇਟ ਸਮੇਂ ਸਿਰ ਨਹੀਂ ਖੁੱਲਿਆ ਜਾਂ ਫਿਰ ਕਹਿ ਰਹੇ ਕਿ ਉਸ ਨੂੰ ਜਿਹੜਾ ਹੈ ਸਹੀ ਢੰਗ ਨਾਲ ਨਹੀਂ ਬਣਾਇਆ ਗਿਆ ਸੀਗਾ, ਉਸ ਤੇ ਕੰਮ ਜਿਹੜੇ ਸਹੀ ਢੰਗ ਨਾਲ।
ਦੇਖੋ, ਬਾਬਾ ਡੇਰਾ ਬਾਬਾ ਨਾਨਕ ਪਾਣੀ ਆ ਗਿਆ ਸੀ ਛੱਬੀ ਸਤਾਈ ਤਰੀਕ ਨੂੰ, ਮਾਧੋਪੁਰ ਵਾਲਾ ਗੇਟ ਤਾਂ ਬਾਅਦ ਚ ਖੁੱਲਿਆ। ਉੱਥੋਂ ਇਹਨਾਂ ਨੂੰ ਅਸਲ 'ਚ ਨਾ ਜਾਖੜ ਸਾਹਿਬ ਨਾ ਹੋਮਵਰਕ ਨਹੀਂ ਕਰਦੇ, ਉਹਨਾਂ ਨੂੰ ਤਾਹਾਂ ਤੋਂ ਜੋ ਦੱਸ ਦਿੰਦੇ ਨੇ ਉਹ ਚੱਕ ਕੇ ਬੋਲ ਦਿੰਦੇ ਨੇ। ਚਲੋ ਕੋਈ ਨਹੀਂ ਫਿਰ।
ਉਹਨਾਂ ਨੇ ਉਸ ਕੰਪਨੀ ਤੇ ਸਵਾਲ ਚੱਕਿਆ ਨਾ ਜੀ।
ਦੇਖੋ, ਪੌਂਗ ਤੇ ਪੌਂਗ ਤੇ ਮਾਧੋਪੁਰ ਦੇ ਵਿਚਾਲੇ ਨਾ ਹੋਰ ਰਣਜੀਤ ਸਾਗਰ, ਸ਼ਾਹਪੁਰ ਕੰਡੀ ਤੇ ਪੌਂਗ ਦੇ ਵਿਚਾਲੇ ਛੇ ਸੱਤ ਹੋਰ ਖੱਡਾਂ ਨੇ ਜਿੱਥੋਂ ਦੀ ਪਾਣੀ ਆਉਂਦਾ ਹੈ, ਪਾਣੀ ਉਧਰ ਦੀ ਆ ਗਿਆ ਜੀ। ਸੋ ਇਹ ਗੇਟ ਤਾਂ ਜਿਹੜੇ ਨੇ ਨਾ ਮਾਧੋਪੁਰ ਵਾਲੇ, ਇਹ ਇਹ ਤਾਂ ਉਦੋਂ ਪਹਿਲਾਂ ਹੀ ਹੜ੍ਹ ਆ ਗਿਆ ਸੀਗਾ ਜੀ, ਉਦੋਂ ਪਹਿਲਾਂ ਹੀ ਇਹ ਤਾਂ ਉਹ ਟੀਮ ਵੀ ਦੇਖ ਕੇ ਗਈ ਸੀ, ਉਹ ਬੜੇ ਸੈਟੀਸਫਾਈ ਸੀ ਉਹ ਜਦੋਂ ਅਸੀਂ ਉਹਨਾਂ ਨੂੰ ਦਿਖਾ ਕੇ ਲਿਆਏ ਸੀਗੇ ਹੜ੍ਹਾਂ ਤੋਂ ਪਹਿਲਾਂ ਕਿ ਉਹ ਉਹ ਜਿਹੜਾ ਗੇਟਾਂ ਤੇ ਸੈਟੀਸਫਾਈ ਸੀਗੇ। ਪਰ ਫਿਰ ਵੀ ਅਸੀਂ ਆਪਣੇ ਪੱਧਰ ਤੇ ਅਸੀਂ ਕੋਈ ਕੋਈ ਇਹ ਨਹੀਂ ਚਾਹੁੰਦੇ ਕਿ ਕੋਈ ਕਿਸੇ ਕਿਸਮ ਦਾ ਵਹਿਮ ਜਾਂ ਸ਼ੱਕ ਹੋ ਰਹੇ। ਇਹ ਤਾਂ ਇਹ ਕੋਈ ਇੱਕ ਗੇਟ ਖੋਲ੍ਹਣ ਨਾਲ ਹੜ੍ਹ ਆ ਗਿਆ ਜੀ। ਫਿਰ ਉੱਤਰਾਖੰਡ 'ਚ ਕਿਹੜਾ ਗੇਟ ਖੋਲ੍ਹਤਾ ਜੀ ਉਹਨਾਂ ਨੇ? ਹਿਮਾਚਲ 'ਚ ਕਿਹੜਾ ਗੇਟ ਖੋਲ੍ਹਤਾ ਜੀ? ਉੱਤਰਾਂਚਲ 'ਚ ਕਿਹੜੇ ਗੇਟ ਖੋਲ੍ਹਤੇ ਜੀ? ਪੂਰੇ ਨਾਰਥ ਇੰਡੀਆ 'ਚ ਜਿਹੜਾ ਉਹ ਇਹ ਮਾਰ ਪਈ ਹੈ। ਇਹਦੇ ਤੇ ਰਾਜਨੀਤੀ ਮੈਂ ਫੇਰ ਕਹਿਣਾ ਨਹੀਂ ਕਰਨੀ ਚਾਹੀਦੀ, ਪਰ ਫਿਰ ਵੀ ਅਸੀਂ ਇਨਕੁਆਇਰੀ ਜਿਹੜੀ ਹੈ ਸਰਕਾਰ ਲੈਵਲ ਤੇ ਕਰਾਵਾਂਗੇ। ਉਹ ਇਨਕੁਆਇਰੀ ਦੇ ਵਿੱਚ ਕੋਈ ਅਫਸਰ ਜਿਹੜੇ ਨੇ ਉੱਥੇ ਜਿਹਨਾਂ ਦੀ ਡਿਊਟੀ ਸੀ ਉੱਥੇ ਤੇ ਉਹਦੇ ਉਹ ਉਹ ਕੋਈ ਪ੍ਰਭਾਵਿਤ ਨਾ ਕਰਨ, ਅਸੀਂ ਪਹਿਲਾਂ ਹੀ ਸਸਪੈਂਡ ਕਰਤੇ ਉਹ।
ਸੀਐਮ ਸਾਹਿਬ, ਤੁਸੀਂ ਆਪਾਂ ਹੈਲਥ ਦੇ ਵਿਸ਼ੇ ਪਰ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਹੈਲਥ ਦਾ ਬਹੁਤ ਵੱਡਾ ਮੁੱਦਾ ਹੈਗਾ ਜੀ ਤੇ ਆਮ ਆਦਮੀ ਪਾਰਟੀ ਦਾ ਪ੍ਰਾਇਮਰੀ ਹੈ ਪਹਿਲੇ ਨੰਬਰ ਤੇ। ਸਰ, ਅੱਜ ਨਾ ਇੱਕ ਖਬਰਾਂ ਬਹੁਤ ਚੱਲ ਰਹੀਆਂ, ਜਿਹੜੀ ਸੰਗਰੂਰ ਦਾ ਤੁਹਾਡਾ ਜੱਦੀ ਹਲਕਾ ਹੈ ਜੀ, ਵੀ ਉੱਥੇ ਜਿਹੜਾ ਮਸਤੂਆਣਾ ਵਿੱਚ ਕਾਲਜ ਖੋਲ੍ਹਣਾ ਸੀਗਾ, ਉਹ ਜ਼ਮੀਨ ਆ ਜਿਹੜੀ ਵਾਪਸ ਕਰਤੀ ਉਹ ਟਰਸਟ ਨੂੰ ਜੀ, ਵੀ ਉੱਥੇ ਹੁਣ ਕਾਲਜ ਨਹੀਂ ਬਣਨਾ। ਇਹਦੇ ਬਾਰੇ ਸਥਿਤੀ ਥੋੜ੍ਹੀ ਸਪਸ਼ਟ ਕਰ ਦਿਓ।
ਦੇਖੋ ਜੀ, ਅਸੀਂ ਉੱਥੇ ਉੱਥੇ ਜਿਹੜਾ ਜਿਹੜੀ ਐਸਜੀਪੀਸੀ ਨੇ ਪੰਗਾ ਪਾਇਆ ਜੀ ਇਹ ਕਿ ਜੀ ਸੌ ਪੁਰਾਣਾ ਕੱਢ ਕੇ ਬਹਿ ਗਏ ਉੱਨੀ ਸੌ ਅਠਾਹਠ ਦਾ ਕੋਈ, ਉਸ ਕੋਰਟ 'ਚ ਸਟੇ ਹੋ ਗਈ, ਨਹੀਂ ਤਾਂ ਉਹਨਾਂ ਨੇ ਟਰਸਟ ਨੇ ਤਾਂ ਲਿਖ ਕੇ ਦੇਤਾ ਸੀਗਾ ਜੀ, ਰਜਿਸਟਰੀ ਵੀ ਹੋ ਗਈ ਸੀ। ਉਹਨਾਂ ਕੋਲੇ ਛੇ ਏਕੜ ਜ਼ਮੀਨ ਹੈਗੀ ਹੈ ਜਿਹੜੀ ਉਹ ਉਹਨਾਂ ਦੀ ਟਰਸਟ ਦੀ ਹੈ।
ਅਸੀਂ ਉਸੇ ਕਾਲਜ ਦਾ ਜਿਹੜਾ ਇੱਕ ਕੈਂਪ ਜਿਹੜਾ ਹੈ ਉਹ ਉੱਥੇ ਮਸਤੂਆਣਾ ਸਾਹਿਬ ਬਣਾਵਾਂਗੇ। ਉਹਦੇ ਨਾਲ ਸਾਡੀ ਕਮੇਟੀ ਨਾਲ ਵੀ ਗੱਲ, ਆਮ ਆਲੇ ਦੁਆਲੇ ਦੇ ਲੋਕ ਹੀ ਨੇ, ਉੱਥੇ ਹੀ ਬਣੂਗਾ। ਅਸੀਂ ਜ਼ਮੀਨ ਜਿਹੜੀ ਆ ਹੋਰ ਕਿਤੇ ਨੇੜੇ ਤੇੜੇ ਲੈ ਆਵਾਂਗੇ, ਕਿਉਂਕਿ ਜਿਹੜਾ ਰੂਲ ਹੈ ਮੈਡੀਕਲ ਕਾਲਜ ਦਾ, ਉਹਦੇ ਤੀਹ ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਵਿੱਚ ਹਸਪਤਾਲ, ਹੋਸਟਲ, ਨਰਸਿੰਗ ਕਾਲਜ ਇਹ ਹੋਣੇ ਚਾਹੀਦੇ ਆ। ਸੋ ਅਸੀਂ ਕੱਲ੍ਹ ਅਸੀਂ ਮੈਡੀਕਲ ਸੀਟਾਂ ਵੀ ਵਧਾਈਆਂ ਨੇ ਤਾਂ ਕਿ ਸਾਡੇ ਐਮ ਬੀ ਬੀ ਐਸ ਦੀਆਂ ਜਿਹੜੀਆਂ ਹੋਰ ਜ਼ਿਆਦਾ ਸੀਟਾਂ ਹੋਣ ਸਾਡੇ ਕੋਲ, ਸਾਡੇ ਕੋਲ ਹੋਰ ਇੱਥੇ ਬੱਚੇ ਡਾਕਟਰੀਆਂ ਕਰਨ। ਉਹ ਜਾ ਕੇ ਯੂਕਰੇਨ ਜਾਂ ਰਸ਼ੀਆ ਜਾ ਕੇ ਉੱਥੇ ਜੰਗ ਲੱਗੀ ਹੋਈ ਹੈ, ਉੱਥੇ ਜਾ ਕੇ ਕਿਵੇਂ ਪੜ੍ਹਾਈਆਂ ਕਰਨਗੇ? ਸੋ ਸੰਗਰੂਰ ਹੀ ਬਣੂਗਾ ਕਾਲਜ, ਮਸਤੂਆਣੇ ਦੀ ਉਹ ਜ਼ਮੀਨ ਵੀ ਵਰਤੀ ਜਾਊਗੀ ਜਿਹੜੀ ਉਸ ਟਰਸਟ ਕੋਲੇ ਹੈ, ਐਸਜੀਪੀਸੀ, ਕਿਉਂਕਿ ਉਹ ਉਹਨਾਂ ਨੂੰ ਤਾਂ ਹੋਰ ਕਿਸੇ ਮਕਸਦਾਂ 'ਚ ਪਏ ਹੋਏ ਨੇ ਵੀ ਆਹ ਜ਼ਮੀਨ ਸਾਡੀ, ਅਸੀਂ ਭਲੇ ਦਾ ਕੰਮ ਤਾਂ ਹੋਣ ਹੀ ਨਹੀਂ ਦੇਣਾ ਨਾ ਉੱਥੇ। ਉਹ ਤਾਂ ਆਪਦੇ ਪਰਸਨਲ ਨਿੱਜੀ 'ਚ ਹੈ, ਤੇ ਤਾਂ ਉਹ ਤਾਂ ਹੁਣ ਮੈਂ ਕੁਝ ਕਹਿ ਨਹੀਂ ਸਕਦਾ। ਉਹ ਜੇ ਕਿਤੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਫੈਮਿਲੀ ਨੇ ਕੋਈ ਕਾਲਜ ਬਣਾਉਣਾ ਹੁੰਦਾ, ਸ਼ਾਇਦ ਉਹ ਦੇ ਦਿੰਦੇ, ਉਹਦੀ ਉਸੇ ਟਾਈਮ ਦੇ ਦਿੰਦੇ। ਉਹ ਤਾਂ ਉਹਨਾਂ ਨੂੰ ਤਾਂ ਤੇਲ ਵੀ ਦੇ ਦਿੰਦੇ, ਉਹ ਡੀਜ਼ਲ ਤੇਲ ਜਾਂ ਕੋਈ ਤੂੜੀ ਦੇ ਟਰੱਕ, ਉਹ ਸਾਰਾ ਕੁਝ ਉਹਨਾਂ ਨੂੰ ਤਾਂ ਹੋ ਜਾਂਦਾ। ਇੰਨਾ ਦੇਰ ਧਰਨਾ ਲੱਗਿਆ ਰਿਹਾ, ਉਹ ਨਹੀਂ ਤਾਂ ਹੁਣ ਉਸ ਉਸ ਕਾਲਜ ਦਾ ਲਗਭਗ ਪਹਿਲਾ ਸਮੈਸਟਰ ਆ ਜਾਂਦਾ, ਉਹਨਾਂ ਨੇ ਇੰਨਾ ਲੇਟ ਕਰਤਾ। ਸਾਡੀ ਨੀਅਤ 'ਚ ਕੋਈ ਖੋਟ ਨਹੀਂ ਹੈ। ਉੱਥੇ ਬੈਠੇ ਲੋਕ, ਫਿਰ ਮੈਂ ਉਹਨਾਂ ਨੂੰ ਬੁਲਾਇਆ ਇੱਥੇ ਜਿੱਥੇ ਤੁਸੀਂ ਬੈਠੇ, ਇੱਥੇ ਬੁਲਾ ਕੇ ਡਿਸਕਸ ਕੀਤਾ ਤੇ ਅਸੀਂ ਸੰਗਰੂਰ ਹੀ ਬਣਾਉਣਾ ਕਾਲਜ ਨੇੜੇ ਤੇੜੇ, ਤੇ ਸਾਨੂੰ ਜ਼ਮੀਨ ਕਿਤੇ ਹੋਰ ਮਿਲੀ, ਅਸੀਂ ਉਹਦੇ ਹੋ ਗਿਆ ਜਦੋਂ ਤੁਹਾਨੂੰ ਸਾਰਾ ਦੱਸ ਦਾਂਗੇ। ਪਰ ਉਹਦੇ ਵਿੱਚੋਂ ਛੇ ਕਿੱਲਿਆਂ ਦਾ ਉੱਥੇ ਵੀ ਇੱਕ ਕੈਂਪ ਉਹਦਾ ਉਸੇ ਕਾਲਜ ਦਾ ਹੋਊਗਾ। ਹਾਂਜੀ,
C M ਸਾਹਿਬ, ਤੁਸੀਂ ਅ, ਅਗਸਤ 'ਚ ਵੀ ਇੱਕ ਗੱਲ ਰੱਖੀ ਸੀਗੀ ਕਿ ਕੇਂਦਰ ਸਰਕਾਰ ਗਿਆਰਾਂ ਲੱਖ ਦੇ ਕਰੀਬ ਰਾਸ਼ਨ ਕਾਰਡ ਕੱਟ ਰਹੀ ਹੈ। ਹੁਣ ਉਹ ਤੇ ਕੀ ਅਪਡੇਟ ਹੈ? ਕਿਉਂਕਿ ਤੁਸੀਂ ਵੀ ਕਿਹਾ ਸੀ ਸਰਵੇ ਹੋਣਾ ਚਾਹੀਦਾ, ਪੰਜਾਬ ਸਰਕਾਰ ਸਰਵੇ।
ਨਹੀਂ ਦੇਖੋ, ਛੇ ਮਹੀਨੇ ਅਸੀਂ ਉਹਨਾਂ ਤੋਂ ਮੰਗੇ ਨੇ ਕਿ ਛੇ ਮਹੀਨੇ ਸਾਨੂੰ ਵੈਰੀਫਿਕੇਸ਼ਨ ਵਾਸਤੇ ਦਿਓ, ਕਿਉਂਕਿ ਸਾਡੇ ਜਿਹੜੇ ਸਾਰੇ ਅਫਸਰ ਜਿਹੜੇ ਇੱਧਰ ਹੜ੍ਹਾਂ 'ਚ ਬਿਜ਼ੀ ਹੋ ਗਏ, ਤੇ ਛੇ ਮਹੀਨਿਆਂ ਅਸੀਂ ਐਲੀਜੀਬਿਲਟੀ ਜਿਹੜਾ ਸਾਨੂੰ ਵੈਰੀਫਾਈ ਕਰਨ ਦਿਓ, ਤੇ ਕਿਸੇ ਦਾ ਕਾਰਡ ਨਹੀਂ ਕੱਟਣ ਦੇਣਾ ਸੀ। ਫਰਜ਼ ਕਰ ਲਓ ਕਹਿੰਦੇ ਨੇ ਜੀ ਇਹ ਤਾਂ ਇਨਕਮ ਟੈਕਸ ਭਰਦਾ ਜੀ, ਜਾਂ ਇਹ ਤਾਂ ਸਰਕਾਰੀ ਨੌਕਰੀ ਕਰਦਾ ਤੇ ਇਹਦੀ ਇਹਦੀ ਜਿਹੜੀ ਇਨਕਮ ਹੈ ਉਹ ਕ੍ਰਾਈਟੇਰੀਏ ਤੋਂ ਵੱਧ ਹੈ ਜੀ, ਤਾਂ ਅਸੀਂ ਉਹਨਾਂ ਨੂੰ ਇਹ ਦੱਸਿਆ ਕਿ ਅੱਜ ਕੱਲ੍ਹ ਇਸ ਤਰ੍ਹਾਂ ਨਹੀਂ ਹੁੰਦਾ ਕਿ ਜੇ ਤੁਸੀਂ ਕਿਸੇ ਦੇ ਨਾਂ ਤੇ ਕਿਸੇ ਦੇ ਨਾਂ ਤੇ ਤੁਸੀਂ ਕਾਰਡ ਬਣਾ ਰੱਖਿਆ ਤੇ ਪਰਿਵਾਰ ਦਾ ਮੁਖੀ ਜਾਂ ਇੱਕ ਭਾਈ, ਵੱਡਾ ਭਾਈ ਹੈ, ਉਹਦੇ ਨਾਂ ਤੇ ਬਣਾ ਰੱਖਿਆ ਤੇ ਉਹਦੀ ਇਨਕਮ ਵੱਧ ਗਈ, ਉਹ ਨੌਕਰੀ ਕਰਨ ਲੱਗ ਗਿਆ ਜਾਂ ਕੋਈ ਬਿਜ਼ਨਸ ਹੋ ਗਿਆ, ਜਾਂ ਜੇ ਪਹਿਲਾਂ ਉਹ ਇਕੱਲੇ ਹੀ ਉਹਦੀ ਇਨਕਮ ਵੱਧ ਗਈ, ਉਹ ਉਹ ਬਾਕੀਆਂ ਨੂੰ ਛੱਡ ਕੇ ਸ਼ਹਿਰ ਚਲਾ ਗਿਆ, ਤਾਂ ਸਾਰੇ ਟੱਬਰ ਦਾ ਕੀ ਕਸੂਰ ਹੈ ਜੀ ਫਿਰ?
ਅਸੀਂ ਉਸ ਬੰਦੇ ਨੂੰ, ਸਿਰਫ ਉਸ ਬੰਦੇ ਨੂੰ ਕੱਢ ਸਕਦੇ ਹਾਂ ਉਹ ਚੋਂ, ਸਕੀਮ ਚੋਂ, ਵੀ ਇਹ ਬੰਦਾ ਪੈਸੇ ਕਮਾਉਂਦਾ, ਪਰ ਉਹਦੀ ਉਹਦੀ ਮਾਂ, ਉਹਦੇ ਉਹਦਾ ਭਾਈ, ਉਹਦੇ ਭਤੀਜੇ, ਉਹਦੀਆਂ ਭਾਬੀਆਂ ਜਾਂ ਉਹਦਾ ਜੁਆਇੰਟ ਫੈਮਿਲੀ 'ਚ ਉਹਨਾਂ ਨੂੰ ਕਿਵੇਂ ਕੱਢ ਦਾਂਗੇ ਅਸੀਂ? ਉਹਨਾਂ ਤੇ ਉਹਨਾਂ ਦੀ ਤਾਂ ਨਹੀਂ ਇਨਕਮ ਵਧੀ ਨਾ, ਇੱਕ ਬੰਦੇ ਦੀ ਵੱਧ ਗਈ। ਬਹੁਤ ਸਾਰੇ ਇੱਥੇ ਪੰਜਾਬ ਦੇ ਵਿੱਚ ਇਹ ਕਲਚਰ ਹੈ ਕਿ ਦੋ ਭਾਈ ਨੇ, ਇੱਕ ਭਾਈ ਪੜ੍ਹ ਲਿਖ ਗਿਆ ਤੇ ਉਹ ਸ਼ਹਿਰ ਚਲਾ ਗਿਆ ਆਪਦੇ ਬੱਚੇ ਲੈ ਕੇ, ਤੇ ਜੇ ਉਹਦੇ ਨਾਂ ਤੇ ਕਾਰਡ ਹੈ ਤਾਂ ਫਿਰ ਦੂਜੇ ਭਾਈ ਦਾ ਕੀ ਕਸੂਰ ਹੈ? ਸੋ ਅਸੀਂ ਕਾਰਡ ਨਹੀਂ ਕਿਸੇ ਦਾ ਮਤਲਬ ਕੱਟਣ ਦੇਣਾ ਇਸ ਤਰ੍ਹਾਂ। ਸੋ ਛੇ ਮਹੀਨੇ ਸਾਨੂੰ ਲੱਗਣਗੇ ਇਸ ਤਰ੍ਹਾਂ। ਅਸੀਂ ਉਹਨੂੰ ਕਿਹਾ ਵੀ ਇਹਦੇ ਵਿੱਚ ਆਹ ਸਾਨੂੰ ਅਮੈਂਡਮੈਂਟ ਚਾਹੀਦੀ ਹੈ ਕਿ ਇੱਕੋ ਮੈਂਬਰ ਦੇ ਨਾਂ ਤੇ ਜੇ ਇੱਕ ਇੱਕ ਪਰਿਵਾਰ ਦੇ ਮੈਂਬਰ ਦੀ ਇਨਕਮ ਵੱਧ ਗਈ ਤਾਂ ਸਾਰਾ ਟੱਬਰ ਥੋੜ੍ਹੀ ਉਹਦੇ ਉਹਦੇ ਨਾਲ ਅਟੈਚ ਹੋ ਗਿਆ। ਜੇ ਉਹਨੇ ਨਾਂ ਦਿੱਤਾ ਅੱਗੇ, ਜਿਵੇਂ ਆਮ ਤੌਰ ਤੇ ਖੇਤੀ ਦੇ ਵਿੱਚ ਵੀ ਆਪਾਂ ਇੱਦਾਂ ਹੁੰਦਾ, ਆਪਾਂ ਜ਼ਮੀਨ ਠੇਕੇ ਤੇ ਦੇ ਦਿੰਦੇ ਹਾਂ, ਪੱਟੇ ਤੇ ਦੇ ਦਿੰਦੇ ਹਾਂ, ਹੜ੍ਹਾਂ ਦੀ ਮਾਰ ਪੈ ਗਈ, ਸਰਕਾਰ ਰਜਿਸਟਰੀਆਂ ਦੇਖ ਕੇ ਮੁਆਵਜ਼ਾ ਦਿੰਦੀ ਹੈ ਤੇ ਉਹ ਜਾਂਦੀ ਹੈ ਮਾਲਕ ਨੂੰ। ਬਹੁਤੇ ਮਾਲਕ ਚੰਗੇ ਵੀ ਨੇ ਜਿਹੜੇ ਉਹਨੂੰ ਦੇ ਦਿੰਦੇ ਆ ਵੀ ਤੇਥੋਂ ਮੈਂ ਠੇਕਾ ਲੈ ਲਿਆ ਸੀਗਾ, ਤੇਰੀ ਫਸਲ ਮਰ ਗਈ ਆ, ਤੇਰੇ ਕੋਲ ਸਰਕਾਰ ਦੇ ਪੈਸੇ ਆ ਗਏ। ਕਈ ਨਹੀਂ ਵੀ ਦਿੰਦੇ, ਫਿਰ ਕੀ ਕਰੋਗੇ? ਨਾਲੇ ਠੇਕਾ ਲੈ ਲਿਆ ਉਹਨਾਂ ਨੇ, ਠੇਕੇ ਦੇ ਪੈਸੇ ਲੈ ਲਏ, ਨਾਲੇ ਉਹਨਾਂ ਨੇ ਮੁਆਵਜ਼ਾ ਲੈ ਲਿਆ। ਸੋ ਅਸੀਂ ਹੁਣ ਉਹ ਕੀਤਾ ਕਿ ਕਾਸ਼ਤਕਾਰ ਨੂੰ ਮਿਲੂਗੀ ਜਿਹੜਾ ਉਸ ਵੇਲੇ ਖੇਤੀ ਕਰ ਰਿਹਾ। ਸੋ ਵੈਰੀਫਿਕੇਸ਼ਨ ਕਾਫੀ ਅਸੀਂ ਥੱਲੜੇ ਗਰਾਊਂਡ ਤੱਕ ਜਾ ਕੇ ਕਰਾਂਗੇ। ਮੈਂ ਖੁਦ ਇਹਨਾਂ ਇਸ ਗਰਾਊਂਡ ਤੋਂ ਹੀ ਆਇਆ ਮੈਂ, ਸੋ ਮੈਨੂੰ ਪਤਾ ਇਸ ਗੱਲ ਦਾ ਕਿ ਬਹੁਤ ਵਾਰੀ ਜਿਹੜੀਆਂ ਗਰਦੌਰੀਆਂ ਨੇ ਉਹ ਪਟਵਾਰੀ ਸਾਹਿਬ ਜਿਹੜੇ ਨੇ ਉਹ ਕਿਸੇ ਵੱਡੇ ਘਰ 'ਚ ਬੈਠ ਕੇ ਐਂ ਲਿਖ ਦਿੰਦੇ ਆ। ਜਿਨ੍ਹਾਂ ਦੀ ਨਹੀਂ ਮਰੀ ਹੁੰਦੀ ਉਹਨਾਂ ਦਾ ਕਹਿੰਦੇ ਨੁਕਸਾਨ ਹੋ ਗਿਆ, ਜਿਨ੍ਹਾਂ ਦੀ ਅਸਲੀ ਮਰੀ ਹੈ ਉਹ ਉਹਨਾਂ ਦੇ ਵਿੱਚ ਆਉਂਦੇ ਨਹੀਂ। ਛੱਬੀ ਛੱਬੀ ਰੁਪਈਆਂ ਦੇ ਚੈੱਕ ਵੀ ਆਏ ਹੋਏ ਨੇ ਜੀ, ਉਨਤਾਲੀ ਉਨਤਾਲੀ ਰੁਪਈਆਂ ਦੇ ਚੈੱਕ, ਮਜ਼ਾਕ ਕੀਤੇ ਹੋਏ ਲੋਕਾਂ ਨੂੰ। ਸੋ ਉਹ ਨਹੀਂ ਅਸੀਂ ਹੋਣ ਦੇਣਾ ਜੀ ਅਸੀਂ।
ਜਿਹੜੇ ਫਾਜ਼ਿਲਕੇ ਦਾ ਜਿਹੜੇ ਫਿਰੋਜ਼ਪੁਰ ਦੀ ਉਹ ਜਿਹੜੀ ਦਰਿਆ ਦੇ ਨਾਲ ਦੀ ਜ਼ਮੀਨ ਹੈ ਜੀ, ਜਿਹਦੀ ਰਜਿਸਟਰੀ ਤੁਹਾਡੇ ਧਿਆਨ ਚ ਹੈ, ਉਹ ਨਹੀਂ ਹੈ ਕਿਸੇ ਕੋਲੇ, ਗੁਰਦੁਆਰੇ ਗੁਰਦੁਆਰੇ ਟੁੱਟ ਚੁੱਕੀ ਸੀ ਕਾਫੀ ਟਾਈਮ ਪਹਿਲਾਂ।
ਸਾਹਿਬ,
ਨਹੀਂ, ਉਹ ਤਾਂ ਮੈਂ ਪਹਿਲਾਂ ਵਾਲੀ ਨਪਿੰਦਰ, ਮੈਂ ਪਹਿਲਾਂ ਵਾਲੀ ਪੀਸੀ ਦੇ ਵਿੱਚ ਵੀ ਦੱਸਤਾ ਸੀਗਾ ਕਿ ਅਸੀਂ ਡੀਸੀ, ਪਟਵਾਰੀ ਜਾਂ ਬਾਕੀ ਰੈਵਨਿਊ ਦੇ ਅਧਿਕਾਰੀ ਭੇਜ ਕੇ ਅਸੀਂ ਇਹ ਪਤਾ ਕਰਾਂਗੇ ਉੱਥੇ ਕਾਸ਼ਤਕਾਰ ਕੌਣ ਸੀਗਾ। ਅਸੀਂ ਪਰਸਨਲੀ ਉਹਨਾਂ ਦੇ ਘਰਾਂ ਦੇ ਵਿੱਚ ਉਹਨਾਂ ਦੇ ਲਾਣੇਦਾਰ ਦੇ ਜਾਂ ਉਹਨਾਂ ਦੇ ਜਿਹੜਾ ਜਿਹੜਾ ਵੀ ਉਹਦਾ ਮੁਖੀ ਉਹਦੇ ਨਾਂ ਤੇ ਅਕਾਊਂਟ ਦੇ ਵਿੱਚ ਪੈਸੇ ਪਾਵਾਂਗੇ, ਰਜਿਸਟਰੀ ਨਹੀਂ ਦੇਖਦੇ ਅਸੀਂ।
ਮਾਨ ਸਾਹਿਬ, ਪਰਾਲੀ ਪਰਾਲੀ ਨੂੰ ਲੈ ਕੇ ਕੀ ਸਰਕਾਰ ਦੀ ਰਣਨੀਤੀ ਹੈ, ਕਿਉਂਕਿ ਸੁਪਰੀਮ ਕੋਰਟ ਨੇ ਵੀ ਕਿਹਾ ਹੈ ਕਿ ਐਕਸ਼ਨ ਕੀਤਾ ਜਾਵੇ?
ਸੈਸ਼ਨ ਤੁਸੀਂ ਸੱਦਿਆ ਛੱਬੀ ਤਾਰੀਖ ਨੂੰ।
ਦੇਖੋ, ਅਸੀਂ ਕੋਸ਼ਿਸ਼ ਕਰਾਂਗੇ ਘੱਟ ਤੋਂ ਘੱਟ ਜਿਹੜੇ ਇਸ ਤਰ੍ਹਾਂ ਦੇ ਕੇਸ ਹੋਣ ਜਿਹਦੇ 'ਚ, ਕਿਉਂਕਿ ਲੋਕ ਅਵੇਅਰ ਵੀ ਨੇ ਹੁਣ, ਤੇ ਤਾਂ ਕਿ ਜਿਹੜਾ ਸਾਡਾ ਵਾਤਾਵਰਨ ਹੈ, ਦੇਖੋ ਦਿੱਲੀ ਤਾਂ ਉਹ ਬਾਅਦ 'ਚ ਪਹੁੰਚਦਾ ਨਾ ਜੀ, ਪਤਾ ਨਹੀਂ ਪਹੁੰਚਦਾ ਸਾਡਾ ਹੁੰਦਾ ਦਿੱਲੀ 'ਚ ਜਾਂ ਹਰਿਆਣਾ ਤੇ ਯੂਪੀ ਦਾ ਵੀ ਤਾਂ ਨਾਲ ਆਉਂਦਾ, ਉਹਨਾਂ ਦਾ ਪਤਾ ਨਹੀਂ, ਉਹਨਾਂ ਨੂੰ ਪਤਾ ਨਹੀਂ ਕਿਉਂ ਮਾਫ ਕਰ ਦਿੰਦੇ ਨੇ। ਪਹਿਲਾਂ ਤਾਂ ਉਹ ਸਾਡੇ ਪਿੰਡਾਂ ਦੇ ਉੱਤੋਂ ਦੀ ਲੰਘਦਾ, ਸਾਡੇ ਬੱਚਿਆਂ ਦੇ ਫੇਫੜਿਆਂ ਵਿੱਚ ਦੀ ਜਾਂਦਾ ਨਾ ਧੂੰਆਂ ਉਹ। ਸੋ ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਲੋਕਾਂ ਨੂੰ ਅਵੇਅਰ ਕਰੀਏ ਕਿ ਆਪਾਂ ਇਹ ਆਪਾਂ ਆਪਣੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸੋ ਇਹ ਜਿਹੜੇ ਗੁਰੂ ਸਾਹਿਬ ਨੇ ਬਚਨ ਕੀਤੇ ਆ ਉਹਨਾਂ ਨੂੰ ਕਾਇਮ ਰੱਖੀਏ, ਉਹਨਾਂ ਨੂੰ ਉਹਨਾਂ ਦਾ ਮਹੱਤਤਾ ਉਹਨਾਂ ਦੀ ਕਾਇਮ ਰੱਖੀਏ। ਸੋ ਮੋਟੀਵੇਸ਼ਨਲ ਕੈਂਪ ਵੀ ਲਾਵਾਂਗੇ ਤੇ ਜਿਹੜੀਆਂ ਮਸ਼ੀਨਰੀ ਅਵੇਲੇਬਲ ਹੈ ਜਿੰਨੀ, ਉਹ ਵੀ ਦੇਵਾਂਗੇ, ਤਾਂ ਕਿ ਘੱਟ ਤੋਂ ਘੱਟ ਇਸ ਤਰ੍ਹਾਂ ਦੇ ਜਿਹੜੇ
ਮੋਟਾ ਫਾਈਨ ਲਾਇਆ ਜਾ ਰਿਹਾ ਜੀ ਕਿਸਾਨਾਂ ਤੇ ਜਾਂ ਫਿਰ ਕਾਰਵਾਈ ਦੇ ਲਈ ਸੁਪਰੀਮ ਕੋਰਟ ਨੇ ਕਿਹਾ, ਤਾਂ ਉਵੇਂ ਦਾ ਕੁਝ ਹੋਏਗਾ ਜਾਂ ਉਹਨਾਂ ਨੂੰ?
F I R ਦਰਜ ਕਰ।
ਨਹੀਂ, ਮਾਨਯੋਗ ਮਾਨਯੋਗ ਸੁਪਰੀਮ ਕੋਰਟ ਦਾ ਤਾਂ ਜਿਹੜਾ ਹੁਕਮ ਹੈ
ਗ੍ਰਿਫਤਾਰ ਕਰੋ ਇਹਦਾ।
ਉਹ ਤਾਂ ਉਹ ਤਾਂ ਅਸੀਂ ਮੰਨਣਾ ਹੀ ਪੈਂਦਾ, ਸਾਰਿਆਂ ਨੂੰ ਮੰਨਣਾ ਪੈਂਦਾ। ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਤਰ੍ਹਾਂ ਦਾ ਨੌਬਤ ਹੀ ਨਾ ਆਵੇ ਕਿ ਅਸੀਂ ਅੰਨਦਾਤੇ ਨੂੰ ਜਿਹੜਾ ਉਹ ਥਾਣੇ ਲੈ ਜਾਈਏ ਜਾਂ ਉੱਤੇ ਪਰਚਾ ਕਰ ਦਈਏ। ਪਹਿਲਾਂ ਥੋੜ੍ਹੇ ਜਿਹੇ ਦਿਨ ਪਹਿਲਾਂ ਤਾਂ ਉਹ ਅੰਨਦਾਤਾ ਹੁੰਦਾ, ਜਦੋਂ ਉਹਦੇ ਤੋਂ ਚੌਲ।